ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ ਅਠਾਈ, ਲੇਖਕ ਗੁਰਵਿੰਦਰ ਸਿੱਧੂ।
ਕਿਸਮਤ ਦੀ ਕਿਤਾਬ ਵਿੱਚ ਨਿਰੇ ਦਰਦ ਲਿਖੇ, ਅਸੀਂ ਖੁਸ਼ੀਆਂ ਲੱਭਦੇ ਹਾਰ ਗਏ। ਸਾਡੇ ਨਾਲ ਹੀ ਮਾੜੀ ਕੀਤੀ ਸਾਡੀ ਤਕਦੀਰ ਬਣ ਕੇ, ਅਸੀਂ ਮਰਦੇ ਮਰਦੇ ਵੀ ਸਭ ਕੁਛ ਸਹਾਰ ਗਏ। ਗੁਰੀ ਨੇ ਲਾਲੀ ਦੇ ਚਿਹਰੇ ਵੱਲ ਗੌਰ ਨਾਲ ਦੇਖਿਆ ਤੇ ਕਿੰਨਾ ਚਿਰ ਹੀ ਦੇਖਦਾ ਰਿਹਾ। ਬਿਸ਼ਨ ਕੌਰ ਨੇ ਲਾਲੀ ਦੇ ਕੋਲ ਆ ਕੇ ਲਾਲੀ ਦੀ ਬਾਂਹ ਵਿੱਚੋਂ ਨਿਕਲ ਰਹੇ ਖੂਨ ਨੂੰ ਕੱਪੜੇ ਨਾਲ ਬੰਨ੍ਹ ਕੇ ਰੋਕਣਾ ਚਾਹਿਆ, ਪਰ ਜਿਵੇਂ-ਜਿਵੇਂ ਬਿਸ਼ਨ ਕੌਰ ਕੱਪੜਾ ਲਾਲੀ ਦੀ ਬਾਂਹ ਤੇ ਬੰਨ੍ਹ ਰਹੀ ਸੀ, ਉਵੇਂ-ਉਵੇਂ ਹੀ ਖੂਨ ਨਾਲ ਭਿੱਜ ਕੇ ਗਿੱਲਾ ਹੋ ਰਿਹਾ ਸੀ ਤੇ ਖੂਨ ਦੇ ਤੁਪਕੇ ਹੇਠਾਂ ਡਿੱਗ ਰਹੇ ਸਨ। ਗੁਰੀ ਲਾਲੀ ਦੇ ਚਿਹਰੇ ਵੱਲ ਗੌਰ ਨਾਲ ਵੇਖ ਰਿਹਾ ਸੀ। ਲਾਲੀ ਨੇ ਇੱਕ ਵਾਰ ਤਾਂ ਉੱਪਰ ਵੱਲ ਆਪਣਾ ਮੂੰਹ ਕਰਕੇ ਗੁਰੀ ਵੱਲ ਦੇਖਿਆ ਸੀ। ਲਾਲੀ ਦੀ ਹਾਲਤ ਦੇਖ ਕੇ ਗੁਰੀ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਇੱਕ ਇਨਸਾਨ ਹੀ ਹੈ ਜਾਂ ਕੁਝ ਹੋਰ, ਕਿਉਂਕਿ ਲਾਲੀ ਦੀ ਬਾਂਹ ਵਿੱਚੋਂ ਨਿਕਲਦੇ ਖੂਨ ਨੂੰ ਦੇਖ ਕੇ ਇਹ ਅੰਦਾਜ਼ਾ ਲਾਉਣਾ ਮੁਸ਼ਕਿਲ ਨਹੀਂ ਸੀ ਕਿ ਲਾਲੀ ਨੂੰ ਕਿੰਨਾ ਤਕਲੀਫ ਹੋ ਰਿਹਾ ਹੋਵੇਗਾ। ਪਰ ਲਾਲੀ ਦੇ ਚਿਹਰੇ ਤੇ ਗਮਾਂ ਦੀ ਕੋਈ ਸ਼ਿਕਾਇਤ ਵੀ ਨਹੀਂ ਸੀ। ਲਾਲੀ ਨੂੰ ਦੇਖ ਕੇ ਲੱਗਦਾ ਸੀ ਜਿਵੇਂ ਉਹ ਸਹਿਜ ਸੁਭਾਅ ਬੈਠੀ ਹੋਈ ਹੈ। ਕਾਫੀ ਚਿਰ ਚੁੱਪ ਰਹਿਣ ਤੋਂ ਬਾਅਦ ਗੁਰੀ ਨੇ ਚੁੱਪ ਤੋੜਦੇ ਹੋਏ ਨੇ ਕਿਹਾ ਕਿ ਬੇਬੇ ਜੀ, ਖੂਨ ਜ਼ਿਆਦਾ ਨਿਕਲ ਰਿਹਾ ਹੈ, ਇਹਨੇ ਐਵੇਂ ਨਹੀਂ ਰੁਕਣਾ। ਮੈਂ ਇੱਦਾਂ ਕਰਦਾ ਹਾਂ ਕਿ ਜਾਂ ਤਾਂ ਲਾਲੀ ਨੂੰ ਡਾਕਟਰ ਕੋਲ ਲੈ ਜਾਂਦਾ ਹਾਂ ਜਾਂ ਫਿਰ ਡਾਕਟਰ ਨੂੰ ਘਰ ਬੁਲਾ ਕੇ ਲੈ ਆਉਣਾ ਹਾਂ। ਬਿਸ਼ਨ ਕੌਰ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਲਾਲੀ ਬੋਲ ਪਈ, ਨਹੀਂ ਨਹੀਂ, ਡਾਕਟਰ ਦੀ ਕੋਈ ਜ਼ਰੂਰਤ ਨਹੀਂ, ਥੋੜ੍ਹੀ ਜਿਹੀ ਤਾਂ ਝਰੀਟ ਵੱਜੀ ਹੈ, ਇਹ ਆਪੇ ਠੀਕ ਹੋ ਜਾਊ, ਤੁਸੀਂ ਫਿਕਰ ਨਾ ਕਰੋ। ਲਾਲੀ ਨੇ ਦਰਦ ਲੁਕਾਉਂਦੀ ਹੋਈ ਨੇ ਕਿਹਾ। ਐਦਾਂ ਕਿੱਦਾਂ ਠੀਕ ਹੋ ਜੂ, ਪਹਿਲਾਂ ਖੂਨ ਤਾਂ ਦੇਖ ਕਿੰਨਾ ਜ਼ਿਆਦਾ ਨਿਕਲ ਰਿਹਾ ਹੈ, ਮੈਂ ਡਾਕਟਰ ਨੂੰ ਬੁਲਾ ਕੇ ਲਿਆਉਣਾ ਹਾਂ। ਬੇਬੇ ਜੀ, ਤੁਸੀਂ ਲਾਲੀ ਨੂੰ ਅੰਦਰ ਲੈ ਜਾਓ। ਗੁਰੀ ਨੇ ਲਾਲੀ ਦੀ ਗੱਲ ਨੂੰ ਟੋਕਦੇ ਹੋਏ ਨੇ ਕਿਹਾ। ਨਾ ਜਾਈਂ ਗੁਰੀ, ਆਪੇ ਠੀਕ ਹੋ ਜੂ, ਬੇਬੇ ਨੇ ਪੱਟੀ ਬੰਨ੍ਹ ਦਿੱਤੀ ਹੈ, ਖੂਨ ਵੀ ਪੰਜਾਂ ਸੱਤਾਂ ਮਿੰਟਾਂ ਤੱਕ ਰੁਕ ਜਾਣਾ, ਤੂੰ ਐਵੇਂ ਨਾ ਫਿਕਰ ਕਰੀ ਜਾ। ਲਾਲੀ ਨੇ ਗੁਰੀ ਦੇ ਡਾਕਟਰ ਵੱਲ ਜਾਣ ਲਈ ਵਧਦੇ ਕਦਮਾਂ ਨੂੰ ਰੋਕਦੇ ਹੋਏ ਕਾਹਲੀ ਨਾਲ ਉੱਤਰ ਦਿੱਤਾ। ਲਾਲੀ ਦੇ ਮੂੰਹੋਂ ਇਹ ਪਹਿਲੇ ਸ਼ਬਦ ਸਨ ਜਿਹੜੇ ਗੁਰੀ ਨੇ ਅੱਜ ਸੁਣੇ ਸਨ। ਲਾਲੀ ਨੇ ਆਪਣੀ ਜ਼ੁਬਾਨ ਵਿੱਚੋਂ ਅੱਜ ਪਹਿਲੀ ਵਾਰ ਹੀ ਗੁਰੀ ਦੇ ਸਾਹਮਣੇ ਕੁਝ ਬੋਲਿਆ ਸੀ। ਲਾਲੀ ਦੀ ਮਿੱਠੀ ਮਿੱਠੀ ਆਵਾਜ਼ ਨੇ ਉੱਪਰੋਂ ਲਾਲੀ ਦੀ ਜ਼ੁਬਾਨ ਵਿੱਚੋਂ ਗੁਰੀ ਦਾ ਨਾਮ ਸੁਣ ਕੇ ਗੁਰੀ ਦਾ ਦਿਲ ਵੀ ਅੰਦਰ ਤੱਕ ਸਕੂਨ ਨਾਲ ਭਰ ਗਿਆ। ਪਰ ਲਾਲੀ ਦੀ ਜ਼ੁਬਾਨ ਵਿੱਚੋਂ ਨਿਕਲੇ ਸ਼ਬਦਾਂ ਨੇ ਗੁਰੀ ਦੇ ਸਾਹਮਣੇ ਹੋਰ ਵੀ ਜ਼ਿਆਦਾ ਸਵਾਲ ਖੜ੍ਹੇ ਕਰ ਦਿੱਤੇ ਸਨ।
ਲਾਲੀ ਦੀ ਜ਼ੁਬਾਨ ਵਿੱਚੋਂ ਲਾਲੀ ਦੇ ਅੰਦਰਲੇ ਦਰਦਾਂ ਦਾ ਅਹਿਸਾਸ ਵੀ ਹੋਇਆ ਸੀ, ਜਿਹੜਾ ਉਸਨੇ ਆਪਣੇ ਚਿਹਰੇ ਤੋਂ ਲੁਕੋ ਕੇ ਰੱਖਿਆ ਸੀ। ਬਿਸ਼ਨ ਕੌਰ ਭਾਵੇਂ ਚੁੱਪ ਸੀ, ਪਰ ਉਸ ਦੀਆਂ ਅੱਖਾਂ ਵਿੱਚੋਂ ਨਿਕਲ ਰਹੇ ਅੱਥਰੂ ਉਹਦੀ ਮਜਬੂਰੀ ਤੇ ਬੇਵੱਸੀ ਨੂੰ ਬਿਆਨ ਕਰ ਰਹੇ ਸਨ। ਗੁਰੀ ਨੇ ਲਾਲੀ ਨੂੰ ਖੜ੍ਹੇ ਹੋ ਕੇ ਅੰਦਰ ਜਾਣ ਲਈ ਕਿਹਾ ਅਤੇ ਇਹ ਵੀ ਕਿਹਾ ਕਿ ਮੈਂ ਡਾਕਟਰ ਨੂੰ ਹੁਣੇ ਹੀ ਬੁਲਾ ਕੇ ਲਿਆਉਣਾ ਹਾਂ, ਉਦੋਂ ਤੱਕ ਤੁਸੀਂ ਅੰਦਰ ਮੰਜੇ ਤੇ ਜਾ ਕੇ ਬੈਠ ਜਾਓ। ਲਾਲੀ ਨੇ ਫਿਰ ਵੀ ਗੁਰੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਗੁਰੀ ਨੇ ਲਾਲੀ ਦੀ ਇੱਕ ਨਾ ਸੁਣੀ ਤੇ ਕਾਹਲੀ ਨਾਲ ਡਾਕਟਰ ਨੂੰ ਸੱਦਣ ਲਈ ਚਲਾ ਗਿਆ। ਬਿਸ਼ਨ ਕੌਰ ਨੇ ਲਾਲੀ ਨੂੰ ਸਹਾਰਾ ਜਿਹਾ ਦੇ ਕੇ ਖੜ੍ਹੀ ਕੀਤਾ। ਦਰਅਸਲ ਅੱਜ ਇਹ ਪਹਿਲੀ ਵਾਰ ਹੋਇਆ ਸੀ ਕਿ ਜਦੋਂ ਲਾਲੀ ਨੇ ਵੀਰੋ ਦੇ ਅੱਗੇ ਆਪਣੀ ਜ਼ੁਬਾਨ ਖੋਲ੍ਹੀ ਸੀ ਤੇ ਵੀਰੋ ਦੀ ਹਰ ਗਲਤੀ ਨੂੰ ਉਹਦੇ ਸਾਹਮਣੇ ਰੱਖ ਦਿੱਤਾ ਸੀ, ਕਿਉਂਕਿ ਲਾਲੀ ਹੁਣ ਸਾਰਾ ਕੰਮਕਾਰ ਖੁਦ ਹੀ ਕਰਦੀ ਸੀ, ਜਿਸ ਕਰਕੇ ਵੀਰੋ ਨੂੰ ਹੁਣ ਮੌਕਾ ਹੀ ਨਹੀਂ ਮਿਲਦਾ ਸੀ ਦੁੱਧ ਵਿੱਚ ਗੋਲੀਆਂ ਮਿਲਾਉਣ ਦਾ। ਜਿਸ ਦਿਨ ਤੋਂ ਹਸਪਤਾਲ ਤੋਂ ਛੁੱਟੀ ਲੈ ਕੇ ਵਾਪਸ ਆਏ ਸਨ, ਉਸ ਦਿਨ ਤੋਂ ਬਾਅਦ ਵੀਰੋ ਦਾ ਚਤਰੇ ਨਾਲ ਮਿਲਣ ਵੀ ਨਹੀਂ ਹੋ ਸਕਿਆ ਸੀ ਤੇ ਉੱਪਰੋਂ ਲਾਲੀ ਵੀ ਸਭ ਕੁਝ ਸਮਝ ਚੁੱਕੀ ਸੀ। ਇਸੇ ਗੱਲ ਤੋਂ ਦੋਹਾਂ ਵਿੱਚ ਪਿਛਲੇ ਦੋ ਦਿਨ ਦੀ ਗਰਮੀ ਵਧੀ ਹੋਈ ਸੀ। ਕਿਸ਼ਨਾ ਵੀਰੋ ਨੂੰ ਥੋੜ੍ਹਾ ਬਹੁਤ ਬੋਲਦਾ, ਪਰ ਵੀਰੋ ਕਿਸ਼ਨੇ ਨੂੰ ਉੱਥੇ ਹੀ ਚੁੱਪ ਕਰਵਾ ਦਿੰਦੀ। ਬਿਸ਼ਨ ਕੌਰ ਲਾਲੀ ਨੂੰ ਚੁੱਪ ਰਹਿਣ ਲਈ ਕਹਿੰਦੀ। ਅੱਜ ਸਵੇਰ ਤੋਂ ਹੀ ਗੱਲਬਾਤ ਵੱਧ ਚੁੱਕੀ ਸੀ ਅਤੇ ਵੀਰੋ ਨੇ ਲਾਲੀ ਨੂੰ ਪਹਿਲਾਂ ਤਾਂ ਗੁੱਸੇ ਵਿੱਚ ਲੱਤਾਂ ਮਾਰੀਆਂ ਅਤੇ ਫਿਰ ਗੁੱਸੇ ਵਿੱਚ ਹੈਵਾਨ ਬਣੀ ਵੀਰੋ ਨੇ ਕੰਧ ਵਿੱਚ ਲੱਗਿਆ ਹੋਇਆ ਲੋਹੇ ਦਾ ਸਰੀਆ ਕੱਢ ਕੇ ਲਾਲੀ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਇੱਕ ਪਾਸੇ ਤੋਂ ਨੁਕੀਲਾ ਹੋਣ ਕਰਕੇ ਲਾਲੀ ਦੀ ਬਾਂਹ ਨੂੰ ਚੀਰ ਦਿੱਤਾ। ਜਦੋਂ ਇੱਕਦਮ ਹੀ ਖੂਨ ਵਗਣ ਲੱਗਿਆ ਤਾਂ ਵੀਰੋ ਕਾਹਲੀ ਨਾਲ ਆਪਣਾ ਬੈਗ ਲੈ ਕੇ ਨਿਕਲ ਗਈ ਸੀ। ਲਾਲੀ ਨੂੰ ਭਾਵੇਂ ਦਰਦ ਵੀ ਹੋ ਰਿਹਾ ਸੀ, ਪਰ ਲਾਲੀ ਨੂੰ ਜ਼ਿੰਦਗੀ ਵਿੱਚ ਮਿਲੇ ਦਰਦਾਂ ਤੋਂ ਵੱਡਾ ਨਹੀਂ ਲੱਗ ਰਿਹਾ ਸੀ। ਉਧਰ ਵੀਰੋ ਜਿਵੇਂ ਹੀ ਆਪਣੇ ਘਰ ਦੇ ਦਰਵਾਜ਼ੇ ਤੋਂ ਬਾਹਰ ਨਿਕਲੀ ਤਾਂ ਉਸ ਨੂੰ ਸਾਹਮਣੇ ਚਤਰਾ ਵੀ ਨਜ਼ਰ ਖੜ੍ਹਾ ਦਿਖਾਈ ਦਿੱਤਾ। ਚਤਰੇ ਨੂੰ ਮਿਲਣ ਦੇ ਬਹਾਨੇ ਵੀਰੋ ਚਤਰੇ ਦੇ ਘਰ ਚਲੀ ਗਈ, ਜਿੱਥੇ ਉਸਨੇ ਚਤਰੇ ਦੀ ਮਾਂ ਨੂੰ ਆਪਣੇ ਪੂਰੇ ਚਲਿੱਤਰ ਦਿਖਾ ਕੇ ਦਿੱਤੇ ਅਤੇ ਕਿਹਾ ਕਿ ਚਾਚੀ, ਹੁਣ ਮੈਂ ਉੱਥੇ ਨਹੀਂ ਰਹਿਣਾ, ਮੇਰੇ ਨਾਲ ਸਾਰੇ ਕੁੱਟਮਾਰ ਕਰਦੇ ਹਨ, ਗੰਦੀਆਂ ਗਾਲਾਂ ਕੱਢਦੇ ਨੇ, ਹੋਰ ਵੀ ਬਹੁਤ ਕੁਝ ਬੋਲਿਆ ਅਤੇ ਆਪਣੇ ਆਪ ਨੂੰ ਇੱਕ ਸੱਤੀ ਸਵਿਤਰੀ ਬਣਾ ਕੇ ਪੇਸ਼ ਕਰਨ ਲੱਗੀ। ਚਤਰੇ ਦੀ ਮਾਂ ਗੱਲਾਂ ਬਣਾਉਣ ਵਿੱਚ ਮਾਹਰ ਸੀ। ਉਸਨੇ ਵੀ ਵੀਰੋ ਦਾ ਪੱਖ ਪੂਰਿਆ ਅਤੇ ਲਾਲੀ ਬਾਰੇ ਵੀ ਬਹੁਤ ਮੰਦਾ ਬੋਲਣ ਲੱਗੀ। ਵੀਰੋ ਨੇ ਚਤਰੇ ਨੂੰ ਬਹਾਨੇ ਨਾਲ ਕਿਹਾ ਕਿ ਮੈਨੂੰ ਬੱਸ ਅੱਡੇ ਤੱਕ ਛੱਡ ਆਵੇ। ਚਤਰੇ ਨੇ ਪਹਿਲਾਂ ਤਾਂ ਟਾਲ ਮਟੋਲ ਕੀਤੀ, ਪਰ ਬਾਅਦ ਵਿੱਚ ਮੰਨ ਗਿਆ। ਵੀਰੋ ਵੀ ਚਤਰੇ ਦੇ ਪਿਆਰ ਲਈ ਤਰਸੀ ਪਈ ਸੀ। ਚਤਰੇ ਦੇ ਹਾਂ ਕਰਨ ਤੇ ਹੀ ਵੀਰੋ ਦੇ ਦਿਲ ਨੂੰ ਚਾਅ ਚੜ੍ਹਨ ਲੱਗ ਪਿਆ।
ਲਾਲੀ ਅੰਦਰ ਮੰਜੇ ਤੇ ਜਾ ਕੇ ਬੈਠੀ ਹੀ ਸੀ ਕਿ ਇੰਨੇ ਨੂੰ ਗੁਰੀ ਵੀ ਡਾਕਟਰ ਨੂੰ ਨਾਲ ਲੈ ਕੇ ਆ ਗਿਆ। ਡਾਕਟਰ ਨੇ ਲਾਲੀ ਦੀ ਬਾਂਹ ਨੂੰ ਸਾਫ਼ ਕਰਕੇ ਦਵਾਈ ਲਾਈ ਅਤੇ ਪੱਟੀ ਕਰ ਦਿੱਤੀ ਅਤੇ ਕੁਝ ਗੋਲੀਆਂ ਵੀ ਦਿੱਤੀਆਂ। ਲਾਲੀ ਹਾਲੇ ਵੀ ਕਹਿ ਰਹੀ ਸੀ ਕਿ ਮੈਨੂੰ ਕੁਝ ਵੀ ਨਹੀਂ ਹੋਇਆ, ਮੈਂ ਠੀਕ ਹਾਂ। ਗੁਰੀ ਰਸੋਈ ਵਿੱਚੋਂ ਲਾਲੀ ਲਈ ਪਾਣੀ ਦਾ ਗਲਾਸ ਲੈ ਆਇਆ ਅਤੇ ਲਾਲੀ ਨੂੰ ਗੋਲੀਆਂ ਖਵਾ ਦਿੱਤੀਆਂ। ਕੁਝ ਦੇਰ ਆਰਾਮ ਕਰਨ ਦਾ ਕਹਿ ਕੇ ਡਾਕਟਰ ਵਾਪਸ ਚਲਾ ਗਿਆ।
ਬੜੇ ਚਿਰਾਂ ਬਾਅਦ।
ਪਰਤ ਕੇ ਆਏ ਸੀ ਤੇਰੇ ਦਰ ਉੱਤੇ, ਬੂਹੇ ਢੁਕਿਆਂ ਨੂੰ ਤੈਂ ਖੈਰ ਹਾਸੇ ਦੀ ਕਦੇ ਪਾਈ ਹੀ ਨਹੀਂ। ਕਾਤਿਲ ਅੱਖਾਂ 'ਚ ਉਹੀ ਅੰਦਾਜ਼ ਅੱਜ ਵੀ ਬਰਕਰਾਰ ਹੈ ਤੇਰਾ, ਹੁਸੀਨ ਚਿਹਰੇ ਤੇ ਮੁਸਕਰਾਹਟ ਫਿਰ ਵੀ ਆਈ ਹੀ ਨਹੀਂ। ਉਧਰ ਵੀਰੋ ਚਤਰੇ ਨੂੰ ਬੱਸ ਤੱਕ ਛੱਡਣ ਦਾ ਬਹਾਨਾ ਕਰਕੇ ਨਾਲ ਲੈ ਆਈ ਸੀ, ਪਰ ਵੀਰੋ ਦੇ ਦਿਲ ਵਿੱਚ ਚਤਰੇ ਲਈ ਤੜਫਦੀਆਂ ਭਾਵਨਾਵਾਂ ਭਾਂਬੜ ਬਣ ਚੁੱਕੀਆਂ ਸਨ। ਵੀਰੋ ਚਤਰੇ ਦੇ ਨਾਲ ਖਹਿ ਕੇ ਤੁਰਨ ਲੱਗ ਪਈ। ਬਹਾਨੇ ਨਾਲ ਚਤਰੇ ਦੇ ਮੋਢੇ ਵਿੱਚ ਮੋਢਾ ਮਾਰ ਜਾਂਦੀ ਤੇ ਕਦੇ ਚਤਰੇ ਦਾ ਹੱਥ ਫੜਨ ਲੱਗ ਜਾਂਦੀ। ਚਤਰਾ ਵੀਰੋ ਨੂੰ ਆਪਣੇ ਦਿਲ ਦੀ ਗੱਲ ਕਹਿਣੀ ਚਾਹੁੰਦਾ ਸੀ, ਪਰ ਵੀਰੋ ਅੱਗੇ ਉਹਦੀ ਹਿੰਮਤ ਹੀ ਨਹੀਂ ਹੋ ਰਹੀ ਸੀ ਮੂੰਹ ਖੋਲ੍ਹਣ ਦੀ। ਚਤਰਾ ਕਿੰਨੀ ਦੂਰ ਤੱਕ ਕੋਸ਼ਿਸ਼ ਕਰਦਾ ਰਿਹਾ, ਪਰ ਕਹਿ ਨਾ ਸਕਿਆ। ਵੀਰੋ ਦੇ ਦਿਲ ਵਿੱਚ ਪਿਆਰ ਦੀਆਂ ਲਹਿਰਾਂ ਉੱਠ ਰਹੀਆਂ ਸਨ, ਪਰ ਦਿਨ ਦਾ ਵੇਲਾ ਹੋਣ ਕਰਕੇ ਚਤਰੇ ਨੇ ਵੀਰੋ ਨੂੰ ਅਜਿਹਾ ਕਰਨ ਤੋਂ ਰੋਕਿਆ, ਪਰ ਵੀਰੋ ਹੋਰ ਵੀ ਜ਼ਿਆਦਾ ਉਕਸਾਉਣ ਲੱਗ ਪਈ। ਜਦੋਂ ਵੀਰੋ ਦੇ ਦਿਲ ਦੀ ਤੜਪ ਹੱਦੋਂ ਵੱਧ ਗਈ ਤਾਂ ਵੀਰੋ ਨੇ ਚਤਰੇ ਦੀ ਬਾਂਹ ਫੜੀ ਅਤੇ ਇੱਕ ਸੁੰਨਸਾਨ ਪਏ ਘਰ ਵਿੱਚ ਲੈ ਗਈ। ਚਤਰਾ ਨਾ ਨਾ ਕਰ ਰਿਹਾ ਸੀ, ਪਰ ਵੀਰੋ ਨੇ ਚਤਰੇ ਦੀ ਇੱਕ ਨਾ ਸੁਣੀ ਤੇ ਅੰਦਰ ਲਿਜਾ ਕੇ ਵੀਰੋ ਨੇ ਚਤਰੇ ਨੂੰ ਘੁੱਟ ਕੇ ਜੱਫੀ ਪਾ ਲਈ। ਫਿਰ ਸ਼ੁਰੂ ਹੋਈ ਦੋਵਾਂ ਦੇ ਪਿਆਰ ਦੀ ਸ਼ੁਰੂਆਤ। ਵੀਰੋ ਨੇ ਚਤਰੇ ਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ ਅਤੇ ਚਤਰੇ ਦੇ ਚਿਹਰੇ ਵੱਲ ਦੇਖਣ ਲੱਗੀ। ਚਤਰਾ ਚੁੱਪਚਾਪ ਹੀ ਸੀ, ਪਰ ਚਤਰੇ ਦੇ ਦਿਲ ਵਿੱਚ ਕੋਈ ਗੱਲ ਸੀ ਜਿਹੜੀ ਉਸਦੀ ਜ਼ੁਬਾਨ ਤੱਕ ਆਉਣ ਤੋਂ ਪਹਿਲਾਂ ਹੀ ਉਹਦੇ ਹਲਕ ਵਿੱਚ ਰੁਕ ਰਹੀ ਸੀ। ਚਤਰੇ ਦੇ ਚਿਹਰੇ ਦੀ ਚਿੰਤਾ ਦੇਖ ਕੇ ਵੀਰੋ ਨੇ ਚਤਰੇ ਦੇ ਚਿਹਰੇ ਨੂੰ ਆਪਣੇ ਹੱਥਾਂ ਵਿੱਚ ਘੁੱਟਿਆ ਅਤੇ ਪੁੱਛਿਆ ਕਿ ਕੀ ਹੋਇਆ ਹੈ, ਪਰ ਚਤਰੇ ਨੇ ਕੁਝ ਨਾ ਦੱਸਿਆ। ਵੀਰੋ ਚਤਰੇ ਦੀ ਹਿੱਕ ਤੇ ਸਿਰ ਰੱਖ ਕੇ ਪੈ ਗਈ। ਹੌਲੀ-ਹੌਲੀ ਵੀਰੋ ਨੇ ਆਪਣੇ ਦਿਲ ਦੀ ਗੱਲ ਬਾਹਰ ਕੱਢਣੀ ਸ਼ੁਰੂ ਕਰ ਦਿੱਤੀ ਅਤੇ ਲਾਲੀ ਲਈ ਆਪਣੇ ਅੰਦਰ ਦੀ ਜ਼ਹਿਰ ਚਤਰੇ ਦੇ ਸਾਹਮਣੇ ਖੋਲ੍ਹਣ ਲੱਗ ਪਈ। ਚਤਰੇ ਨੂੰ ਲਾਲੀ ਬਾਰੇ ਸੁਣ ਕੇ ਵੀਰੋ ਤੇ ਗੁੱਸਾ ਵੀ ਆ ਰਿਹਾ ਸੀ, ਕਿਉਂਕਿ ਉਸਨੇ ਤਾਂ ਸਿਰਫ ਲਾਲੀ ਨੂੰ ਹਾਸਿਲ ਕਰਨ ਵਾਸਤੇ ਹੀ ਵੀਰੋ ਨਾਲ ਪਿਆਰ ਦਾ ਨਾਟਕ ਕੀਤਾ ਸੀ। ਪਰ ਜਿਵੇਂ ਹੀ ਵੀਰੋ ਦੇ ਮੂੰਹੋਂ ਲਾਲੀ ਬਾਰੇ ਗਲਤ ਗੱਲਾਂ ਸੁਣੀਆਂ ਤਾਂ ਚਤਰਾ ਗੁੱਸੇ ਵਿੱਚ ਆ ਗਿਆ। ਵੀਰੋ ਬੋਲ ਰਹੀ ਸੀ। ਵੀਰੋ ਨੇ ਚਤਰੇ ਨੂੰ ਕਿਹਾ ਕਿ ਕਿਉਂ ਨਾ ਆਪਾਂ ਲਾਲੀ ਨੂੰ ਉਹਦੇ ਪਿੰਡ ਛੱਡ ਆਈਏ। ਜੇ ਉਹ ਮੇਰੇ ਘਰੋਂ ਚਲੀ ਗਈ ਫਿਰ ਆਪਾਂ ਨੂੰ ਕੋਈ ਫਿਕਰ ਨਹੀਂ, ਫਿਰ ਜਦੋਂ ਦਿਲ ਕਰੇ ਆਪਾਂ ਮਿਲ ਸਕਦੇ ਹਾਂ।
ਨਹੀਂ ਨਹੀਂ, ਐਦਾਂ ਕਿਉਂ ਕਰਨਾ, ਉਹਦਾ ਪਿੰਡ ਹੈ ਹੀ ਕੌਣ ਹੁਣ? ਵੀਰੋ ਦੀ ਗੱਲ ਨੂੰ ਟੋਕਦੇ ਚਤਰੇ ਨੇ ਕਿਹਾ। ਆਪਾਂ ਕੀ ਲੈਣਾ, ਕੋਈ ਹੋਵੇ ਜਾਂ ਨਾ ਹੋਵੇ, ਮੇਰੇ ਗਲੋਂ ਤਾਂ ਲੱਥੂਗੀ ਕਲਮੂਹੀ, ਨਾ ਕਿਤੇ ਆਪ ਨਿਕਲੇ ਨਾ ਮੈਨੂੰ ਮਿਲਣ ਦੇਵੇ। ਗੁੱਸੇ ਵਿੱਚ ਨੱਕ ਜਿਹਾ ਚੜਾਉਂਦੀ ਵੀਰੋ ਕਹਿਣ ਲੱਗੀ, ਪਹਿਲਾਂ ਵੀ ਤਾਂ ਆਪਾਂ ਮਿਲਦੇ ਸੀ। ਜਿਸ ਦਿਨ ਦੀ ਤੂੰ ਉਹਦੇ ਨਾਲ ਗਲਤ ਵਿਵਹਾਰ ਕਰਨ ਲੱਗੀ ਐ, ਉਸ ਦਿਨ ਦੀ ਉਹ ਜ਼ਿਆਦਾ ਹੀ ਚੁਕੰਨੀ ਹੋ ਗਈ ਐ। ਜੇ ਤੂੰ ਉਸ ਨਾਲ ਗਲਤ ਨਾ ਕਰਦੀ ਤਾਂ ਉਸਨੇ ਕੁਝ ਨਹੀਂ ਕਹਿਣਾ ਸੀ। ਤੂੰ ਆਪ ਹੀ ਛੇੜ ਲਿਆ ਏ ਉਸ ਨੂੰ, ਦੇਖ ਲਾ ਤੈਨੂੰ ਘਰੋਂ ਵੀ ਕਢਵਾ ਦਿੱਤਾ। ਚਤਰੇ ਨੇ ਵੀਰੋ ਨੂੰ ਉਹਦੀ ਗਲਤੀ ਦਾ ਅਹਿਸਾਸ ਕਰਵਾਉਂਦੇ ਨੇ ਕਿਹਾ। ਆਹੋ, ਮੈਂ ਹੀ ਗਲਤ ਆਂ, ਜ਼ਿਆਦਾ ਹੇਜ ਆਉਂਦਾ ਤਾਂ ਉਹਦੇ ਕੋਲ ਹੀ ਚਲਾ ਜਾ। ਮੇਰੀ ਤਾਂ ਕਿਸਮਤ ਹੀ ਮਾੜੀ ਐ, ਜਿਸ ਦਾ ਵੀ ਕਰੋ ਅਗਲਾ ਓਨਾ ਹੀ ਪੈਰਾਂ ਨੂੰ ਵਾਹੁੰਦਾ ਹੈ। ਗੁੱਸੇ ਵਿੱਚ ਖੜੀ ਹੁੰਦੀ ਵੀਰੋ ਕਹਿਣ ਲੱਗੀ, ਗੁੱਸੇ ਕਿਉਂ ਹੁੰਨੀ ਐ ਮੇਰੀ ਜਾਨ, ਮੈਂ ਤਾਂ ਵੈਸੇ ਹੀ ਕਹਿ ਦਿੱਤਾ, ਤੂੰ ਭਲਾ ਕਿਵੇਂ ਗਲਤ ਹੋ ਸਕਦੀ ਐ? ਵੀਰੋ ਦੇ ਗੁੱਸੇ ਨੂੰ ਦੇਖਦੇ ਹੋਏ ਚਤਰੇ ਨੇ ਸਮੇਂ ਦੀ ਨਜ਼ਾਕਤ ਨੂੰ ਮਹਿਸੂਸ ਕਰਦੇ ਨੇ ਖੜੀ ਹੁੰਦੀ ਵੀਰੋ ਦੀ ਬਾਂਹ ਫੜਦੇ ਨੇ ਕਿਹਾ, ਬੱਸ ਕਰ ਚਤਰਿਆ, ਰਹਿਣ ਦੇ, ਤੈਨੂੰ ਵੀ ਮੈਂ ਹੀ ਗਲਤ ਲੱਗਦੀ ਆਂ। ਤੂੰ ਹੁਣ ਉਸੇ ਨਾਲ ਜਾ ਕੇ ਕਰ ਜੋ ਕਰਨਾ, ਮੈਨੂੰ ਛੱਡ ਦੇ, ਮੈਂ ਚੱਲੀ ਆਂ ਹਮੇਸ਼ਾ ਲਈ ਸਭ ਤੋਂ ਦੂਰ। ਚਤਰੇ ਤੋਂ ਆਪਣੀ ਬਾਂਹ ਛੁਡਵਾਉਂਦੀ ਵੀਰੋ ਗੁੱਸੇ ਵਿੱਚ ਕਹਿਣ ਲੱਗੀ, ਅੱਛਾ ਜੀ, ਐਨੀ ਜਲਦੀ ਦੂਰ ਹੋਣ ਬਾਰੇ ਸੋਚ ਲਿਆ? ਅਜੇ ਤਾਂ ਅੱਧਾ ਘੰਟਾ ਹੀ ਹੋਇਆ ਮੇਰੀ ਜਾਨ, ਇੰਨੀ ਜਲਦੀ ਨਹੀਂ ਜਾਣ ਦਿੰਦਾ। ਵੀਰੋ ਨੂੰ ਘੁੱਟ ਕੇ ਆਪਣੀ ਹਿੱਕ ਨਾਲ ਲਾਉਂਦੇ ਚਤਰੇ ਨੇ ਕਿਹਾ। ਵੀਰੋ ਆਪਣੇ ਆਪ ਨੂੰ ਛੁਡਵਾਉਣ ਲਈ ਜ਼ੋਰ ਲਾਉਣ ਲੱਗੀ, ਪਰ ਚਤਰੇ ਨੇ ਆਪਣੀ ਪਕੜ ਹੋਰ ਵੀ ਮਜ਼ਬੂਤ ਕਰ ਦਿੱਤੀ। ਵੀਰੋ ਛੱਡਣ ਲਈ ਕਹਿ ਰਹੀ ਸੀ, ਪਰ ਚਤਰੇ ਨੇ ਵੀਰੋ ਦੀ ਇੱਕ ਵੀ ਨਾ ਸੁਣੀ ਤੇ ਵੀਰੋ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਚਤਰੇ, ਛੱਡ ਮੈਨੂੰ, ਮੈਂ ਆਪਣੇ ਘਰ ਜਾਣਾ ਵਾ, ਮੈਨੂੰ ਕੁਵੇਲਾ ਹੋ ਰਿਹਾ, ਨਾਲੇ ਹੁਣ ਤੂੰ ਆਪਣੀ ਉਸ ਹੇਜਲੀ ਕੋਲ ਹੀ ਜਾਇਆ ਕਰੀਂ, ਮੈਂ ਤਾਂ ਤੇਰਾ ਮੂੰਹ ਵੀ ਨਹੀਂ ਵੇਂਹਦੀ ਅੱਜ ਤੋਂ। ਆਪਣੇ ਆਪ ਨੂੰ ਚਤਰੇ ਤੋਂ ਛੁਡਵਾ ਕੇ ਖੜੀ ਹੁੰਦੀ ਹੋਈ ਵੀਰੋ ਨੇ ਚਤਰੇ ਨੂੰ ਕਹਿਣ ਲੱਗੀ, ਭਾਬੀ ਤੂੰ ਵੀ ਨਾ ਬਸ ਗੱਲ ਨੂੰ ਕਿਸੇ ਹੋਰ ਪਾਸੇ ਹੀ ਲੈ ਗਈ। ਮੈਨੂੰ ਕੀ ਜ਼ਰੂਰਤ ਹੈ ਭਲਾ ਉਸ ਮਰੀ ਜਿਹੀ ਨੂੰ ਦੇਖਣ ਦੀ, ਮੈਂ ਤਾਂ ਵੈਸੇ ਹੀ ਕਹਿ ਰਿਹਾ ਸੀ। ਚੱਲ ਸੋਰੀ, ਹੁਣ ਮਾਫ ਵੀ ਕਰ ਦੇ ਮੇਰੀ ਸਰਕਾਰ। ਵੀਰੋ ਦਾ ਘੁੱਟ ਕੇ ਹੱਥ ਫੜਦੇ ਚਤਰੇ ਨੇ ਮਿੰਨਤ ਜਿਹੀ ਨਾਲ ਕਿਹਾ, ਨਹੀਂ ਨਹੀਂ, ਤੂੰ ਚਲਾ ਹੀ ਜਾ ਉਸ ਕੋਲ, ਜ਼ਿਆਦਾ ਹੀ ਹੇਜ ਆਉਂਦਾ ਤੈਨੂੰ ਅੱਜ ਕੱਲ੍ਹ ਉਹਦਾ। ਵੀਰੋ ਨੇ ਆਪਣਾ ਹੱਥ ਪਿੱਛੇ ਖਿੱਚਦੀ ਨੇ ਕਿਹਾ, ਗੁੱਸਾ ਛੱਡ ਭਰਜਾਈ, ਹੁਣ ਆ ਜਾ, ਬਹਿ ਜਾ ਇੱਥੇ, ਬਣਾਉਂਦੇ ਆ ਕੋਈ ਸਕੀਮ। ਨਾਲੇ ਤੂੰ ਇੰਨੀ ਤੱਤੀ ਨਾ ਹੋਇਆ ਕਰ, ਆਹ ਫੜ ਨਾਗਣੀ ਦਾ ਭੋਰਾ ਖਾ ਲੈ। ਵੀਰੋ ਨੂੰ ਖਿੱਚ ਕੇ ਥੱਲੇ ਬਿਠਾਉਂਦੇ ਚਤਰੇ ਨੇ ਵੀਰੋ ਦੀ ਤਲੀ ਉੱਪਰ ਕਣਕ ਦੇ ਦਾਣੇ ਜਿੰਨੀ ਫੀਮ ਧਰਦੇ ਨੇ ਕਿਹਾ, ਨਾ, ਮੈਂ ਨਹੀਂ ਖਾਣੀ ਇਹ, ਵੀਰੋ ਨੇ ਨੱਕ ਜਿਹਾ ਵੱਟਦੀ ਨੇ ਜਵਾਬ ਦਿੰਦੀ ਨੇ ਕਿਹਾ। ਖਾ ਲੈ, ਖਾ ਲੈ, ਫਿਰ ਦੇਖੀਂ ਕਿਵੇਂ ਤੇਰਾ ਅੰਗ ਅੰਗ ਖਿੜਦਾ, ਐਵੇਂ ਨਾ ਤਪੀ ਰਿਹਾ ਕਰ ਸਾਰਾ ਦਿਨ, ਵੀਰੋ ਦੇ ਮੂੰਹ ਕੋਲ ਉਹਦਾ ਹੱਥ ਕਰਦੇ ਚਤਰੇ ਨੇ ਕਿਹਾ। ਵੀਰੋ ਵੀ ਅੱਖਾਂ ਨੂੰ ਬੰਦ ਕਰਕੇ ਕਾਹਲੀ ਨਾਲ ਖਾ ਗਈ। ਚਤਰਾ ਤੇ ਵੀਰੋ ਕਾਫ਼ੀ ਦੇਰ ਤੱਕ ਉੱਥੇ ਹੀ ਬੈਠੇ ਲਾਲੀ ਨੂੰ ਆਪਣੇ ਰਸਤੇ ਵਿੱਚੋਂ ਹਟਾਉਣ ਦੀਆਂ ਸਕੀਮਾਂ ਬਣਾਉਣ ਲੱਗੇ। ਵੀਰੋ ਲਾਲੀ ਨੂੰ ਆਪਣੇ ਰਸਤੇ ਵਿੱਚੋਂ ਖ਼ਤਮ ਕਰਨਾ ਚਾਹੁੰਦੀ ਸੀ ਤੇ ਚਤਰਾ ਵੀਰੋ ਦੇ ਸਹਾਰੇ ਲਾਲੀ ਤੱਕ ਪਹੁੰਚਣਾ ਚਾਹੁੰਦਾ ਸੀ। ਕਿਤੇ ਕਤਲ ਹੋਏ ਅਰਮਾਨਾਂ ਦੇ, ਕਿਤੇ ਪੀੜਾਂ ਸੀਨੇ ਧੜਕਦੀਆਂ, ਕਿਤੇ ਬਲਦਾ ਸੀਵਾ ਯਾਦਾਂ ਦਾ, ਪਰ ਵੀਰੋ ਲਾਲੀ ਨੂੰ ਆਪਣੇ ਘਰੋਂ ਕੱਢਣਾ ਚਾਹ ਰਹੀ ਸੀ, ਕਿਉਂਕਿ ਵੀਰੋ ਨੂੰ ਲੱਗਦਾ ਸੀ ਕਿ ਲਾਲੀ ਹੀ ਹੁਣ ਇੱਕੋ ਇੱਕ ਇਹੋ ਜਿਹੀ ਹੈ ਜਿਹੜੀ ਉਸ ਨੂੰ ਚਤਰੇ ਨਾਲ ਮਿਲਣ ਤੋਂ ਰੋਕ ਸਕਦੀ ਹੈ।
ਕਿਤੇ ਸੱਧਰਾਂ ਮੁੱਠੀ ਵਿੱਚ ਲਟਕਦੀ।
ਇਸ ਲਈ ਵੀਰੋ ਲਾਲੀ ਨੂੰ ਘਰੋਂ ਕੱਢਣਾ ਚਾਹੁੰਦੀ ਸੀ। ਚਤਰੇ ਨੇ ਵੀਰੋ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਇਹੋ ਜਿਹਾ ਫਸਾਇਆ ਕਿ ਵੀਰੋ ਚਤਰੇ ਦੀ ਹਰ ਗੱਲ ਨੂੰ ਮੰਨਣ ਲਈ ਤਿਆਰ ਹੋ ਗਈ। ਪਰ ਚਤਰਾ ਇਹ ਵੀ ਜਾਣਦਾ ਸੀ ਕਿ ਵੀਰੋ ਦੇ ਦਿਲ ਵਿੱਚ ਲਾਲੀ ਲਈ ਨਫ਼ਰਤ ਬਹੁਤ ਜ਼ਿਆਦਾ ਭਰ ਚੁੱਕੀ ਹੈ ਤੇ ਵੀਰੋ ਕਦੇ ਵੀ ਲਾਲੀ ਨੂੰ ਕੋਈ ਨੁਕਸਾਨ ਪਹੁੰਚਾ ਸਕਦੀ ਹੈ। ਇਸ ਲਈ ਚਤਰਾ ਵੀ ਥੋੜ੍ਹਾ ਚੁਕੰਨਾ ਹੋ ਗਿਆ ਸੀ, ਪਰ ਨਾਲ-ਨਾਲ ਵੀਰੋ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਕੇ ਵੀ ਰੱਖਣੀ ਚਾਹੁੰਦਾ ਸੀ। ਵੀਰੋ ਘਰ ਤੋਂ ਤਾਂ ਆ ਚੁੱਕੀ ਸੀ, ਪਰ ਚਤਰਾ ਇਹ ਵੀ ਸੋਚਦਾ ਸੀ ਕਿ ਜੇਕਰ ਵੀਰੋ ਇੱਥੋਂ ਚਲੀ ਗਈ ਤਾਂ ਉਸ ਦਾ ਲਾਲੀ ਨੂੰ ਮਿਲਣ ਦਾ ਸੁਪਨਾ ਪੂਰਾ ਨਹੀਂ ਹੋਣਾ ਸੀ। ਇਸ ਲਈ ਚਤਰੇ ਨੇ ਵੀਰੋ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਵੀਰੋ ਨਾ ਮੰਨੀ। ਆਖਰ ਨੂੰ ਚਤਰੇ ਨੇ ਵੀਰੋ ਨੂੰ ਪਿੰਡ ਤੋਂ ਬਾਹਰ ਪਏ ਇੱਕ ਸੁੰਨਸਾਨ ਘਰ ਵਿੱਚ ਰਹਿਣ ਲਈ ਮਨਾ ਲਿਆ। ਵੀਰੋ ਨੇ ਪਹਿਲਾਂ ਤਾਂ ਕੋਰੀ ਨਾਂਹ ਕਰ ਦਿੱਤੀ, ਪਰ ਜਦੋਂ ਚਤਰੇ ਨੇ ਵੀਰੋ ਨੂੰ ਉੱਥੇ ਰੁਕਣ ਤੇ ਦੋਹਾਂ ਦੇ ਮੇਲ ਬਾਰੇ ਦੱਸਿਆ ਤਾਂ ਵੀਰੋ ਨੇ ਹਾਂ ਕਰ ਦਿੱਤੀ। ਚਤਰਾ ਤੇ ਵੀਰੋ ਕਾਫ਼ੀ ਦੇਰ ਤੱਕ ਉੱਥੇ ਹੀ ਬੈਠੇ ਰਹੇ। ਵੀਰੋ ਸਵੇਰ ਵੇਲੇ ਆਪਣੇ ਘਰੋਂ ਆਈ ਸੀ ਤੇ ਹੁਣ ਤੱਕ ਮੂੰਹ ਹਨੇਰਾ ਹੋ ਚੁੱਕਿਆ ਸੀ। ਚਤਰਾ ਵੀਰੋ ਨੂੰ ਹੌਲੀ-ਹੌਲੀ ਆਪਣੇ ਪਿੱਛੇ-ਪਿੱਛੇ ਆਉਣ ਦਾ ਕਹਿ ਕੇ ਕੱਚੇ ਰਸਤੇ ਰਾਹੀਂ ਉਸ ਘਰ ਵੱਲ ਜਾਣ ਲੱਗਿਆ। ਪਿੱਛੇ-ਪਿੱਛੇ ਤੁਰਦੀ ਵੀਰੋ ਦੇ ਦਿਲ ਵਿੱਚ ਚਾਅ ਉਬਾਲੇ ਮਾਰ ਰਹੇ ਸਨ। ਦਸ ਕੁ ਕਿੱਲਿਆਂ ਦੀ ਵਿਗੀ ਟੇਢੀ ਕੱਚੀ ਪਹੀ ਤੇ ਤੁਰਨ ਤੋਂ ਬਾਅਦ ਚਤਰਾ ਤੇ ਵੀਰੋ ਇੱਕ ਸੁੰਨਸਾਨ ਪਏ ਘਰ ਵਿੱਚ ਜਾ ਪਹੁੰਚੇ। ਚਾਰੇ ਪਾਸੇ ਹਨੇਰਾ ਹੀ ਹਨੇਰਾ ਸੀ। ਡਿੱਗੀਆਂ ਹੋਈਆਂ ਕੰਧਾਂ ਤੇ ਵਿਹੜੇ ਵਿੱਚ ਖਿੱਲਰੇ ਹੋਏ ਇੱਟਾਂ ਰੋੜੇ ਇਹ ਦੱਸਣ ਲਈ ਕਾਫ਼ੀ ਸਨ ਕਿ ਕਈ ਸਾਲਾਂ ਤੋਂ ਇਸ ਘਰ ਵਿੱਚ ਕੋਈ ਨਹੀਂ ਆਇਆ ਸੀ। ਚਤਰੇ ਨੇ ਅੰਦਰ ਜਾ ਕੇ ਇੱਕ ਕਮਰੇ ਨੂੰ ਲੱਗੇ ਟੁੱਟੇ ਜਿਹੇ ਤਖ਼ਤੇ ਨੂੰ ਧੱਕਾ ਮਾਰਿਆ ਤਾਂ ਉਹ ਖੁੱਲ੍ਹਣ ਦੀ ਬਜਾਏ ਪੂਰਾ ਹੀ ਟੁੱਟ ਕੇ ਡਿੱਗ ਗਿਆ।
ਵੀਰੋ ਨੇ ਚਤਰੇ ਦੀ ਬਾਂਹ ਫੜੀ ਤੇ ਦੂਜੇ ਕਮਰੇ ਵੱਲ ਇਸ਼ਾਰਾ ਕੀਤਾ। ਚਤਰੇ ਨੇ ਪਿੱਛੇ ਮੁੜ ਉਧਰ ਵੇਖਿਆ ਤਾਂ ਕਮਰੇ ਵਿੱਚ ਇੱਕ ਲੱਕੜ ਦਾ ਮੰਜਾ ਪਿਆ ਹੋਇਆ ਸੀ, ਪਰ ਕਮਰੇ ਨੂੰ ਦਰਵਾਜ਼ਾ ਕੋਈ ਨਹੀਂ ਸੀ। ਚਤਰਾ ਅੰਦਰ ਲੰਘਿਆ ਤੇ ਵੀਰੋ ਵੀ ਚਤਰੇ ਦੇ ਪਿੱਛੇ-ਪਿੱਛੇ ਅੰਦਰ ਚਲੀ ਗਈ। ਮੰਜੇ ਨੂੰ ਹੱਥ ਨਾਲ ਜ਼ੋਰ ਦੀ ਝਾੜਦੇ ਹੋਏ ਚਤਰੇ ਤੇ ਵੀਰੋ ਨੂੰ ਮੰਜੇ ਤੇ ਬੈਠਣ ਦਾ ਇਸ਼ਾਰਾ ਕੀਤਾ, ਪਰ ਹਨੇਰਾ ਹੋਣ ਕਰਕੇ ਵੀਰੋ ਥੋੜ੍ਹੀ ਡਰੀ ਹੋਈ ਸੀ। ਵੀਰੋ ਨੇ ਮੰਜੇ ਤੇ ਬੈਠਦੇ ਹੀ ਚਤਰੇ ਨੂੰ ਵੀ ਆਪਣੇ ਨਾਲ ਹੀ ਮੰਜੇ ਤੇ ਬਿਠਾ ਲਿਆ। ਕੁਝ ਦੇਰ ਚੁੱਪ ਰਹਿਣ ਮਗਰੋਂ ਚਤਰੇ ਨੇ ਵੀਰੋ ਨੂੰ ਉੱਥੇ ਹੀ ਬੈਠਣ ਲਈ ਕਿਹਾ ਅਤੇ ਕਿਹਾ ਕਿ ਮੈਂ ਘਰ ਜਾ ਕੇ ਰੋਟੀ ਲਿਆਉਣਾ ਹਾਂ, ਤੂੰ ਇੱਥੇ ਹੀ ਰਹੀਂ। ਪਰ ਵੀਰੋ ਨੇ ਆਸੇ-ਪਾਸੇ ਸੁੰਨਸਾਨ ਹਨੇਰਾ ਦੇਖਿਆ ਤਾਂ ਡਰ ਦੇ ਨਾਲ ਕੰਬ ਕੇ ਚਤਰੇ ਨੂੰ ਚਿੰਬੜ ਗਈ ਅਤੇ ਕਿਹਾ ਕਿ ਮੈਂ ਇੱਥੇ ਇਕੱਲੀ ਨਹੀਂ ਰਹਿਣਾ। ਚਤਰੇ ਨੇ ਬਹੁਤ ਸਮਝਾਇਆ, ਪਰ ਵੀਰੋ ਨੇ ਚਤਰੇ ਦੀ ਇੱਕ ਵੀ ਨਹੀਂ ਮੰਨੀ। ਵੀਰੋ ਤੇ ਚਤਰਾ ਕਾਫੀ ਦੇਰ ਤੱਕ ਬੈਠੇ ਆਪਣੇ ਪਿਆਰ ਦੀਆਂ ਗੱਲਾਂ ਕਰਦੇ ਰਹੇ, ਪਰ ਦੋਵਾਂ ਦੇ ਦਿਲ ਦਿਮਾਗ ਵਿੱਚ ਵਾਰ-ਵਾਰ ਇੱਕੋ ਹੀ ਨਾਮ ਆ ਰਿਹਾ ਸੀ, ਉਹ ਸੀ ਲਾਲੀ। ਵੀਰੋ ਇਹ ਸੋਚਣ ਲੱਗੀ ਹੋਈ ਸੀ ਕਿ ਲਾਲੀ ਨੂੰ ਰਸਤੇ ਵਿੱਚੋਂ ਕਿਵੇਂ ਹਟਾਵਾਂ। ਚਤਰਾ ਇਹ ਸੋਚ ਰਿਹਾ ਸੀ ਕਿ ਵੀਰੋ ਦਾ ਸਹਾਰਾ ਲੈ ਕੇ ਲਾਲੀ ਤੱਕ ਕਿਵੇਂ ਪਹੁੰਚਾਂ। ਉਧਰ ਲਾਲੀ ਸੀ ਜਿਹੜੀ ਨੇ ਸਾਰਾ ਦਿਨ ਦਰਦ ਵਿੱਚ ਹੋਣ ਦੇ ਬਾਵਜੂਦ ਵੀ ਘਰ ਦਾ ਸਾਰਾ ਕੰਮ ਕੀਤਾ। ਪਸ਼ੂਆਂ ਨੂੰ ਪੱਠੇ ਪਾਉਣ ਤੋਂ ਲੈ ਕੇ ਘਰ ਦੀ ਸਾਫ਼ ਸਫਾਈ ਕੀਤੀ, ਚੁੱਲ੍ਹੇ ਚੌਕੇ ਦਾ ਸਾਰਾ ਕੰਮ ਕੀਤਾ ਤੇ ਕੰਮਕਾਰ ਵਿੱਚ ਇੰਨੀ ਗੁਆਚ ਗਈ ਸੀ ਕਿ ਆਪਣੀ ਤਕਲੀਫ ਨੂੰ ਵੀ ਭੁੱਲ ਗਈ। ਪਰ ਫਿਰ ਵੀ ਵੀਰੋ ਨੂੰ ਵਾਰ-ਵਾਰ ਯਾਦ ਕਰ ਰਹੀ ਸੀ ਅਤੇ ਆਪਣੀ ਨਾਨੀ ਤੇ ਮਾਮੇ ਨੂੰ ਵੀ ਕਿੰਨੇ ਵਾਰ ਕਹਿ ਚੁੱਕੀ ਸੀ ਕਿ ਮਾਮੀ ਜੀ ਨੂੰ ਵਾਪਸ ਲੈ ਆਓ, ਪਰ ਕਿਸ਼ਨੇ ਨੇ ਕਹਿ ਦਿੱਤਾ ਕਿ ਆਪੇ ਆਜੂ ਦੋ ਚਾਰ ਦਿਨਾਂ ਨੂੰ। ਜਦੋਂ ਸ਼ਾਮ ਨੂੰ ਸਾਰਿਆਂ ਨੇ ਰੋਟੀ ਖਾ ਲਈ ਤੇ ਉਹਦੇ ਵੀ ਲਾਲੀ ਨੂੰ ਵੀਰੋ ਦਾ ਖਿਆਲ ਬਹੁਤ ਆਇਆ। ਲਾਲੀ ਸਾਰਾ ਹੀ ਦਿਨ ਘਰ ਦੇ ਦਰਵਾਜ਼ੇ ਨੂੰ ਖੋਲ੍ਹ ਕੇ ਗਲੀ ਵਿੱਚ ਦੂਰ ਤੱਕ ਨਿਗਾਹ ਮਾਰਦੀ ਕਿ ਸ਼ਾਇਦ ਵੀਰੋ ਮਾਮੀ ਇੱਥੇ ਹੀ ਆਂਢ ਗੁਆਂਢ ਕਿਸੇ ਦੇ ਘਰ ਹੋਵੇ ਤੇ ਮੈਨੂੰ ਨਜ਼ਰ ਆ ਜਾਵੇ ਤੇ ਮੈਂ ਉਸ ਨੂੰ ਮਨਾ ਕੇ ਵਾਪਸ ਲੈ ਆਵਾਂ। ਪਰ ਵੀਰੋ ਦੇ ਮਨ ਵਿੱਚ ਤਾਂ ਲਾਲੀ ਲਈ ਜ਼ਹਿਰ ਹੀ ਭਰੀ ਹੋਈ ਸੀ। ਦੂਜੇ ਪਾਸੇ ਚਤਰਾ ਤੇ ਵੀਰੋ ਸਾਰੀ ਰਾਤ ਇਹੀ ਸਕੀਮਾਂ ਘੜਦੇ ਰਹੇ ਕਿ ਲਾਲੀ ਦਾ ਕੀ ਕੀਤਾ ਜਾਵੇ। ਇਸੇ ਵਿਚਕਾਰ ਵੀਰੋ ਦੇ ਅੰਦਰ ਦੀ ਅੱਗ ਭੜਕੀ ਤੇ ਉਹ ਚਤਰੇ ਨਾਲ ਲਿਪਟ ਗਈ। ਚਤਰਾ ਵੀ ਵੀਰੋ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ ਸੀ, ਇਸ ਲਈ ਉਸਨੇ ਵੀ ਵੀਰੋ ਦੇ ਅੰਗ-ਅੰਗ ਨੂੰ ਖੁਸ਼ ਕਰਨਾ ਸ਼ੁਰੂ ਕਰ ਦਿੱਤਾ।
ਦੂਜੇ ਪਾਸੇ ਗੁਰੀ ਸੀ, ਜਿਹੜਾ ਲਾਲੀ ਦੀਆਂ ਅੱਖਾਂ ਵਿੱਚ ਆਏ ਦਰਦ ਨੂੰ ਬਾਖੂਬੀ ਜਾਣ ਚੁੱਕਿਆ ਸੀ ਅਤੇ ਲਾਲੀ ਬਾਰੇ ਸੋਚ-ਸੋਚ ਕੇ ਰਾਤਾਂ ਦੀ ਨੀਂਦ ਵੀ ਉੱਡ ਚੁੱਕੀ ਸੀ। ਨਾਲ-ਨਾਲ ਲਾਲੀ ਲਈ ਗੁਰੀ ਦੇ ਦਿਲ ਵਿੱਚ ਸਤਿਕਾਰ ਹੋਰ ਵੀ ਜ਼ਿਆਦਾ ਵੱਧ ਗਿਆ ਸੀ। ਉਹ ਲਾਲੀ ਬਾਰੇ ਹੋਰ ਵੀ ਜ਼ਿਆਦਾ ਜਾਣਨਾ ਚਾਹੁੰਦਾ ਸੀ, ਪਰ ਉਹਦੇ ਅੰਦਰ ਲਾਲੀ ਲਈ ਇੱਕ ਅਜੀਬ ਜਿਹੀ ਖਿੱਚ ਵੀ ਸੀ, ਜਿਹੜੀ ਉਸ ਨੂੰ ਖੁਦ ਵੀ ਸਮਝ ਨਹੀਂ ਆ ਰਹੀ ਸੀ। ਗੁਰੀ ਲਾਲੀ ਨਾਲ ਗੱਲ ਕਰਨ ਦੇ ਮੌਕੇ ਲੱਭਦਾ ਰਹਿੰਦਾ ਸੀ, ਪਰ ਲਾਲੀ ਤੇ ਗੁਰੀ ਦੀ ਗੱਲਬਾਤ ਸਿਰਫ ਇੱਕ ਖੱਤ ਰਾਹੀਂ ਹੀ ਹੁੰਦੀ। ਗੁਰੀ ਨੇ ਬਹੁਤ ਵਾਰ ਆਪਣੇ ਖੱਤ ਵਿੱਚ ਲਿਖਿਆ ਕਿ ਮੈਂ ਤੇਰੇ ਨਾਲ ਗੱਲ ਕਰਨੀ ਹੈ, ਪਰ ਲਾਲੀ ਗੁਰੀ ਦੀ ਇਸ ਗੱਲ ਦਾ ਕੋਈ ਜਵਾਬ ਹੀ ਨਾ ਦਿੰਦੀ। ਦੂਜੇ ਦਿਨ ਸਵੇਰ ਹੋਈ ਤਾਂ ਲਾਲੀ ਹਰ ਰੋਜ਼ ਦੀ ਤਰ੍ਹਾਂ ਉੱਠ ਕੇ ਆਪਣਾ ਕੰਮ-ਕਾਰ ਕਰਨ ਲੱਗ ਪਈ। ਵੀਰੋ ਦੀ ਅੱਖ ਖੁੱਲ੍ਹੀ ਤਾਂ ਚਤਰਾ ਉੱਥੇ ਨਹੀਂ ਸੀ। ਵੀਰੋ ਨੇ ਆਸੇ-ਪਾਸੇ ਨਿਗਾਹ ਮਾਰੀ, ਪਰ ਚਤਰਾ ਕਿਤੇ ਵੀ ਨਜ਼ਰ ਨਾ ਆਇਆ। ਵੀਰੋ ਨੇ ਕਮਰੇ ਦੇ ਇੱਕ ਖੂੰਜੇ ਵਿੱਚ ਥੱਲੇ ਡਿੱਗੇ ਆਪਣੇ ਕੱਪੜੇ ਚੁੱਕੇ ਅਤੇ ਪਾ ਕੇ ਬਾਹਰ ਆ ਗਈ ਅਤੇ ਚਤਰੇ ਨੂੰ ਮਿੰਨੀ-ਮਿੰਨੀ ਆਵਾਜ਼ ਵਿੱਚ ਬੁਲਾਉਣ ਲੱਗੀ, ਪਰ ਚਤਰਾ ਕਿਤੇ ਵੀ ਨਜ਼ਰ ਨਹੀਂ ਆਇਆ। ਵੀਰੋ ਥੋੜ੍ਹੀ ਹੋਰ ਬਾਹਰ ਵੱਲ ਆਈ। ਦੂਰ ਪਹੀ ਵੱਲ ਨਜ਼ਰ ਮਾਰੀ ਤਾਂ ਚਤਰਾ ਹੱਥ ਵਿੱਚ ਡੋਲੂ ਫੜੀ ਆਉਂਦਾ ਨਜ਼ਰ ਆਇਆ। ਜਿਵੇਂ ਹੀ ਚਤਰਾ ਘਰ ਦੇ ਅੰਦਰ ਆਇਆ, ਵੀਰੋ ਨੇ ਚਤਰੇ ਨੂੰ ਘੁੱਟ ਕੇ ਜੱਫੀ ਪਾ ਲਈ। ਵੀਰੋ ਨੇ ਚਤਰੇ ਨੂੰ ਘੁੱਟ ਕੇ ਆਪਣੀ ਨਰਮ ਹਿੱਕ ਨਾਲ ਲਾ ਲਿਆ। ਪਿਆਰ ਦੀ ਤੜਫ ਵਿੱਚ ਤੜਫਦੀ ਵੀਰੋ ਦਾ ਅੰਗ-ਅੰਗ ਚਤਰੇ ਦਾ ਹੋਣ ਲੱਗਿਆ। ਵੀਰੋ ਦੇ ਗੁੰਦਵੇਂ ਸਰੀਰ ਨੇ ਚਤਰੇ ਨੂੰ ਜਲਦੀ ਹੀ ਮਦਹੋਸ਼ ਹੋਣ ਲਈ ਮਜਬੂਰ ਕਰ ਦਿੱਤਾ। ਚਤਰੇ ਦੀ ਛਾਤੀ ਨਾਲ ਲੱਗੇ ਵੀਰੋ ਦੇ ਮੋਟੇ ਮੁੰਮਿਆਂ ਦੀ ਤੜਪ ਚਤਰੇ ਨੂੰ ਜੋਸ਼ ਵਿੱਚ ਕਰਨ ਲੱਗੀ। ਚਤਰੇ ਨੇ ਵੀਰੋ ਦੇ ਬੁੱਲ੍ਹਾਂ ਵਿੱਚ ਬੁੱਲ੍ਹ ਪਾ ਲਏ। ਇੱਕ ਹੱਥ ਨਾਲ ਵੀਰੋ ਦੇ ਮੁੰਮਿਆਂ ਨੂੰ ਮਸਲਣ ਲੱਗਿਆ। ਵੀਰੋ ਵੀ ਪੂਰੇ ਹੇਹੇ ਵਿੱਚ ਹੋਈ ਚਤਰੇ ਦੇ ਬੁੱਲ੍ਹਾਂ ਵਿੱਚ ਬੁੱਲ੍ਹਾਂ ਨੂੰ ਚੂਸ ਰਹੀ ਸੀ। ਨਾਲ-ਨਾਲ ਵੀਰੋ ਚਤਰੇ ਦੇ ਹੋਰ ਜ਼ਿਆਦਾ ਨਾਲ ਲੱਗ ਰਹੀ ਸੀ। ਵੀਰੋ ਦਾ ਹੁਸਨ ਲਾਲ-ਲਾਲ ਹੋ ਗਿਆ। ਚਤਰਾ ਵੀਰੋ ਦੀਆਂ ਲਾਲ-ਲਾਲ ਗੱਲ੍ਹਾਂ ਨੂੰ ਵੀ ਰੱਜ ਕੇ ਚੂਸਣ ਲੱਗਿਆ। ਵੀਰੋ ਦੇ ਮੋਢਿਆਂ ਤੋਂ ਸੂਟ ਥੱਲੇ ਕਰਕੇ ਚਤਰੇ ਨੇ ਵੀਰੋ ਨੂੰ ਹੋਰ ਵੀ ਜ਼ਿਆਦਾ ਹੇਹੇ ਵਿੱਚ ਕਰ ਦਿੱਤਾ। ਵੀਰੋ ਚਤਰੇ ਨੂੰ ਚੂਸਦੀ-ਚੂਸਦੀ ਉਸ ਦੀ ਬੁੱਕਲ ਵਿੱਚ ਆ ਕੇ ਬਹਿ ਗਈ। ਅੱਗੇ ਪਿੱਛੇ ਹਿੱਲ-ਹਿੱਲ ਕੇ ਵੀਰੋ ਨੇ ਚਤਰੇ ਦੇ ਸੰਦ ਨੂੰ ਵੀ ਪੂਰਾ ਖੜ੍ਹਾ ਕਰ ਲਿਆ। ਚਤਰੇ ਨੇ ਵੀਰੋ ਦੇ ਸੂਟ ਨੂੰ ਥੱਲੇ ਲਿਸ਼ਕਾਉਂਦੇ ਨੇ ਵੀਰੋ ਦੇ ਮੁੰਮੇ ਨੰਗੇ ਕਰ ਲਏ। ਵੀਰੋ ਨੇ ਆਪ ਹੀ ਚਤਰੇ ਦੇ ਮੂੰਹ ਵਿੱਚ ਆਪਣਾ ਮੋਟਾ ਮੁੰਮਾ ਪਾ ਦਿੱਤਾ ਅਤੇ ਚਤਰੇ ਨੂੰ ਰੱਜ ਕੇ ਚੂਸਣ ਲਈ ਕਹਿਣ ਲੱਗੀ। ਚਤਰਾ ਵੀ ਮਾਲ ਪੱਤਾ ਪੂਰਾ ਛੱਕ ਕੇ ਆਇਆ ਸੀ। ਉਹ ਵੀ ਵੀਰੋ ਉੱਪਰ ਟੁੱਟ ਪਿਆ। ਵੀਰੋ ਦੇ ਮੋਟੇ-ਮੋਟੇ ਮੁੰਮਿਆਂ ਨੂੰ ਚੂਸਦੇ ਚਤਰੇ ਨੇ ਵੀਰੋ ਨੂੰ ਜਵਾਨੀ ਦਾ ਪੂਰਾ ਅਹਿਸਾਸ ਕਰਵਾਇਆ। ਚਤਰੇ ਦਾ ਇੱਕ ਹੱਥ ਵੀਰੋ ਦੀ ਸਲਵਾਰ ਵਿੱਚ ਸੀ, ਜਿਸ ਨਾਲ ਉਹ ਵੀਰੋ ਦੀ ਨਰਮ-ਨਰਮ ਪੂਸੀ ਨੂੰ ਹੋਰ ਵੀ ਜ਼ਿਆਦਾ ਗਰਮ ਕਰ ਰਿਹਾ ਸੀ।
ਵੀਰੋ ਵੀ ਚਤਰੇ ਨਾਲ ਸਖਤ ਹੋਇਆ ਲਿੰਗ ਹੱਥਾਂ ਵਿੱਚ ਮਸਲ-ਮਸਲ ਕੇ ਸਵਾਦ ਲੈ ਰਹੀ ਸੀ। ਵੀਰੋ ਦੇ ਮੂੰਹੋਂ ਨਿਕਲਦੀਆਂ ਪਿਆਰ ਦੀਆਂ ਸਿਸਕੀਆਂ ਚਤਰੇ ਨੂੰ ਹੋਰ ਵੀ ਜ਼ਿਆਦਾ ਸਰੂਰ ਦੇ ਰਹੀਆਂ ਸਨ। ਵੀਰੋ ਦੇ ਮੁੰਮਿਆਂ ਨੂੰ ਚੂਸ-ਚੂਸ ਕੇ ਚਤਰੇ ਨੇ ਵੀਰੋ ਦਾ ਪਾਣੀ ਕੱਢ ਦਿੱਤਾ। ਪਰ ਵੀਰੋ ਦੀ ਜਵਾਨੀ ਇੰਨੀ ਜਲਦੀ ਹਾਰ ਮੰਨਣ ਵਾਲੀ ਨਹੀਂ ਸੀ। ਵੀਰੋ ਚਤਰੇ ਨੂੰ ਘੁੱਟ-ਘੁੱਟ ਕੇ ਮੁੰਮਿਆਂ ਵਿੱਚ ਵਾੜ ਰਹੀ ਸੀ। ਚਤਰੇ ਦੀ ਬੁੱਕਲ ਵਿੱਚ ਬੈਠੀ ਵੀਰੋ ਦੀ ਸਲਵਾਰ ਖੁੱਲ੍ਹ ਕੇ ਗਿੱਟਿਆਂ ਵਿੱਚ ਚਲੀ ਗਈ। ਚਤਰੇ ਦਾ ਸਖਤ ਹੋਇਆ ਮੋਟਾ ਲਿੰਗ ਵੀਰੋ ਦੀ ਫੂਸੀ ਨਾਲ ਖਹਿਣ ਲੱਗਿਆ। ਵੀਰੋ ਤੋਂ ਹੋਰ ਸਬਰ ਨਾ ਹੋਇਆ ਤੇ ਵੀਰੋ ਚਤਰੇ ਨੂੰ ਜਲਦੀ ਨਾਲ ਵਿੱਚ ਪਾਉਣ ਲਈ ਕਹਿਣ ਲੱਗੀ। ਚਤਰਾ ਵੀਰੋ ਦੇ ਮੁੰਮਿਆਂ ਨੂੰ ਹੀ ਚੂਸ ਰਿਹਾ ਸੀ। ਵੀਰੋ ਨੇ ਚਤਰੇ ਨੂੰ ਮੰਜੇ ਉੱਪਰ ਲੰਮਾ ਪਾ ਕੇ ਆਪ ਚਤਰੇ ਦੇ ਉੱਪਰ ਆ ਗਈ। ਚਤਰੇ ਦੇ ਲਿੰਗ ਨੂੰ ਹੱਥਾਂ ਵਿੱਚ ਫੜਦੀ ਵੀਰੋ ਉੱਪਰ ਬਹਿ ਗਈ। ਚਤਰੇ ਨੇ ਥੱਲੇ ਪਏ ਨੇ ਜ਼ੋਰ ਦੀ ਢੇਕਾ ਮਾਰਿਆ ਅਤੇ ਪੂਰਾ ਸੰਦ ਵੀਰੋ ਦੇ ਅੰਦਰ ਵਾੜ ਦਿੱਤਾ। ਪਰ ਚਤਰਾ ਥੱਲੇ ਪਿਆ ਲਗਾਤਾਰ ਵੀਰੋ ਨੂੰ ਢੇਕੇ ਮਾਰਨ ਲੱਗ ਪਿਆ। ਚਤਰੇ ਦੇ ਢੇਕਿਆਂ ਨਾਲ ਹਿੱਲਦਾ ਵੀਰੋ ਦਾ ਮੋਟਾ-ਮੋਟਾ ਪਿੱਛਾ ਤੇ ਵੀਰੋ ਦੇ ਲਮਕਦੇ ਗੋਲ-ਗੋਲ ਮੁੰਮੇ ਚਤਰੇ ਨੂੰ ਪੂਰਾ ਸਵਾਦ ਦੇ ਰਹੇ ਸਨ। ਚਤਰਾ ਸੰਦ ਉੱਪਰ ਬੈਠੀ ਵੀਰੋ ਦੇ ਸਿਰੇ ਤੱਕ ਢੇਕੇ ਲਾ ਰਿਹਾ ਸੀ। ਵੀਰੋ ਦੀਆਂ ਸਵਾਦ ਨਾਲ ਸਿਸਕੀਆਂ ਚਤਰੇ ਨੂੰ ਹੋਰ ਵੀ ਸਕੂਨ ਦੇ ਰਹੀਆਂ ਸਨ। ਨਾਲ-ਨਾਲ ਚਤਰਾ ਵੀਰੋ ਦੇ ਬੁੱਲ੍ਹ, ਗੱਲ੍ਹਾਂ ਅਤੇ ਮੁੰਮੇ ਨੂੰ ਵੀ ਰੱਜ ਕੇ ਚੂਸ ਰਿਹਾ ਸੀ। ਉੱਪਰ ਬੈਠੀ ਵੀਰੋ ਵੀ ਹਿੱਲ-ਹਿੱਲ ਕੇ ਪੂਰਾ ਸਵਾਦ ਦੇ ਰਹੀ ਸੀ। ਵੀਰੋ ਦੀ ਰਫ਼ਤਾਰ ਵੀ ਪੂਰੀ ਤੇਜ਼ ਸੀ ਅਤੇ ਜਲਦੀ ਹੀ ਵੀਰੋ ਪਾਣੀ ਛੱਡ ਗਈ ਤੇ ਰੁਕ ਗਈ, ਪਰ ਚਤਰੇ ਦਾ ਹਜੇ ਬਣਿਆ ਨਹੀਂ ਸੀ। ਚਤਰੇ ਨੇ ਵੀਰੋ ਨੂੰ ਥੱਲੇ ਪਾ ਲਿਆ। ਵੀਰੋ ਦੀ ਲੱਤਾਂ ਚੁੱਕ ਕੇ ਮੋਢਿਆਂ ਤੇ ਰੱਖਦੇ ਚਤਰੇ ਨੇ ਸਖਤ ਹੋਇਆ ਲਿੰਗ ਵੀਰੋ ਦੇ ਵਾੜ ਦਿੱਤਾ। ਹੱਥਾਂ ਵਿੱਚ ਵੀਰੋ ਦੇ ਮੁੰਮੇ ਘੁੱਟ ਕੇ ਵੀ ਮਸਲ ਰਿਹਾ ਸੀ। ਨਾਲ-ਨਾਲ ਤੇਜ਼-ਤੇਜ਼ ਢੇਕਿਆਂ ਨਾਲ ਵੀਰੋ ਨੂੰ ਚੋਦਣ ਲੱਗ ਪਿਆ। ਵੀਰੋ ਦੇ ਅੰਦਰ ਬਾਹਰ ਜਾਂਦਾ ਚਤਰੇ ਦਾ ਸੰਦ ਵੀਰੋ ਨੂੰ ਵੀ ਪੂਰਾ ਸਵਾਦ ਦੇ ਰਿਹਾ ਸੀ। ਵੀਰੋ ਵੀ ਥੱਲੇ ਪਈ ਆਪਣੀ ਪੂਸੀ ਨੂੰ ਹਿਲਾ-ਹਿਲਾ ਕੇ ਚਤਰੇ ਦੇ ਸੰਦ ਨੂੰ ਅੰਦਰ ਘੁੱਟ ਰਹੀ ਸੀ। ਚਤਰੇ ਨੇ ਵੀਰੋ ਨੂੰ ਪੂਰੇ ਜੋਸ਼ ਨਾਲ ਚੋਦਿਆ। ਵੀਰੋ ਦਾ ਅੰਗ-ਅੰਗ ਲਾਲ ਹੋ ਗਿਆ। ਵੀਰੋ ਦਾ ਨਰਮ ਮਾਸ ਵੀ ਨੁੱਚੜਨ ਲੱਗ ਪਿਆ। ਚਤਰੇ ਦੀ ਢੇਕਿਆਂ ਦੀ ਰਫ਼ਤਾਰ ਵੀ ਪੂਰੀ ਤੇਜ਼ ਹੋ ਗਈ। ਵੀਰੋ ਨੇ ਵੀ ਪੂਰੇ ਜੋਸ਼ ਨਾਲ ਘੁੱਟ ਲਈ। ਸਾਰਾ ਮਾਲ ਚਤਰੇ ਨੇ ਵੀਰੋ ਦੇ ਅੰਦਰ ਹੀ ਛੱਡ ਦਿੱਤਾ। ਕੁਝ ਦੇ ਜਾ ਪੀੜਾਂ ਪਿਆਰ ਨਿਸ਼ਾਨੀ 'ਚ, ਮੈਂ ਉਮਰਾਂ ਤੀਕ ਸੰਭਾਲ ਕੇ ਰੱਖਾਂਗਾ। ਮੈਨੂੰ ਫਿਰ ਖਿਆਲ ਇਸ਼ਕ ਦਾ ਆ ਜਾਣਾ, ਮੈਂ ਜਦ ਜਦ ਵੀ ਤੈਨੂੰ ਤੱਕਾਂਗਾ।
ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।